ਗੁਰੂ ਜੀ ਦੀ ਸਾਜੀ ਨਵਾਜੀ, ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਸੱਚੇ ਪਾਤਸ਼ਾਹ ਨੇ ਬਹੁਤ ਹੀ ਅਪਾਰ ਬਖਸ਼ਿਸ਼ ਕੀਤੀ ਹੈ, ਜੋ ਅੱਜ ਫਿਰ ਇਸ ਲੋਕ ਦੇ ਵਿੱਚ ਸਾਡੇ ਪਰਿਵਾਰ ਨੂੰ ਇਕੱਤਰ ਕੀਤਾ ਹੈ। ਰੋਜ਼ ਦੀ ਰੋਜ਼ ਅਸੀਂ ਵਿਛੜ ਜਾਂਦੇ, ਜਦੋਂ ਦੇਹ ਛੱਡ ਜਾਂਦੇ ਸਾਨੂੰ ਭੇਤ ਨਹੀਂ ਰਹਿੰਦਾ ਅਸੀਂ ਕਿੱਥੇ ਚਲੇ ਗਏ। ਲੇਕਿਨ ਉਸ ਮਾਲਕ ਨੇ ਫਿਰ ਕਿਰਪਾ ਕੀਤੀ, ਆਪਾਂ ਪਿਛਲੇ ਸੰਜੋਗੀ ਫਿਰ ਇਕੱਠੇ ਹੋ ਗਏ ਇਸ ਮਾਨਸ ਜਾਮੇ ਦੇ ਵਿੱਚ, ਸਤ ਸੰਗਤ ਦੇ ਵਿੱਚ, ਜਿਸ ਨੂੰ ਮਹਾਰਾਜ ਸਮਝਾਉਂਦੇ ਕਿ ਪੂਰਬ ਜਨਮ ਕੇ ਮਿਲੇ ਸੰਜੋਗੀ, ਅੰਤੇ ਕੋ ਨਾ ਸਹਾਈ। ਮਹਾਰਾਜ ਕਹਿੰਦੇ ਵੀ ਸੰਜੋਗ ਹੈ ਸਮੇਂ ਅਨੁਸਾਰ ਜਿੰਨਾ ਜਿੰਨਾ ਸਮਾਂ ਕਿਸੇ ਜੀਵ ਨੂੰ ਦਿੱਤਾ ਗਿਆ, ਸਵਾਸਾਂ ਦੀ ਪੂੰਜੀ, ਉਸ ਮੁਤਾਬਕ ਹਰ ਇੱਕ ਜੀਵ ਨੇ ਇਸ ਸੰਸਾਰ ਤੋਂ ਚਲੇ ਜਾਣਾ। ਇਸ ਕਰਕੇ ਇਸ ਲੋਕ ਦੇ ਵਿੱਚ ਜੀਵ ਆਉਂਦਾ ਵੀ ਇਕੱਲਾ ਹੈ ਤੇ ਜਾਂਦਾ ਵੀ ਇਕੱਲਾ ਹੈ। ਜਿਸ ਨੂੰ ਮਹਾਰਾਜ ਸਮਝਾਉਂਦੇ ਕਿ ਆਵਤ ਅਕੇਲਾ ਜਾਤ ਅਕੇਲਾ, ਹਮ ਤੁਮ ਸੰਗ ਝੂਠ ਸਭ ਬੋਲਾ। ਕਹਿੰਦੇ ਪਤਾ ਹੀ ਨਹੀਂ ਲੱਗਦਾ ਕਦੋਂ ਦੇਹ ਛੱਡ ਜਾਂਦੇ ਨੇ ਜੀਵ, ਫਿਰ ਆ ਜਾਂਦੇ ਨੇ ਸੁਬਾਹ। ਇਸੇ ਤਰ੍ਹਾਂ ਹੀ ਅੰਤ ਸਮੇਂ ਨਹੀਂ ਭੇਤ ਰਹਿੰਦਾ। ਇਸ ਕਰਕੇ ਜੇ ਅਸੀਂ ਇਸ ਖੇਲ ਨੂੰ ਸਮਝਾਂਗੇ ਫਿਰ ਭੇਤ ਲੱਗੇਗਾ ਕਿ ਮਨ ਕਿਸ ਤਰੀਕੇ ਨਾਲ ਦੇਹ ਛੱਡਦਾ ਹੈ। ਫਿਰ ਆਪਾਂ ਗੁਰੂ ਦੀ ਮੱਤ ਦੁਆਰਾ ਉਸ ਨੂੰ ਆਪ ਛੱਡਣਾ ਸਿੱਖ ਲੈਂਦੇ ਹਾਂ। ਜਦੋਂ ਸਾਡੀ ਇੱਛਾ ਹੁੰਦੀ ਉਦੋਂ ਅਸੀਂ ਦੇਹ ਛੱਡ ਜਾਂਦੇ, ਭਾਵ ਮਰ ਜਾਂਦੇ। ਪੰਜਾਬੀ ਭਾਸ਼ਾ ਦਾ ਸ਼ਬਦ ਹੈ, ਜਦੋਂ ਕੋਈ ਜੀਵ ਮਰਦਾ ਉਸ ਨੂੰ ਕਹਿੰਦੇ ਨੇ ਵੀ ਦੇਹ ਛੱਡ ਗਿਆ। ਲੇਕਿਨ ਗੁਰਮਤਿ ਦੇ ਵਿੱਚ ਸਾਨੂੰ ਇਹ ਅਭਿਆਸ ਕਰਾਇਆ ਜਾਂਦਾ ਦੇਹ ਛੱਡਣ ਦਾ। ਰੋਜ਼ ਵੀ ਤੁਸੀਂ ਇਸ ਤਰੀਕੇ ਨਾਲ ਦੇਹ ਛੱਡੋ। ਇਹ ਸਰੀਰ ਨੂੰ ਲੋਕ ਕਿਹਾ ਗਿਆ, ਇਸ ਲੋਕ ਨੂੰ ਛੱਡ ਕੇ ਪਰਲੋਕ ਦੇ ਵਿੱਚ ਪ੍ਰਵੇਸ਼ ਹੋ, ਉਹ ਤੁਹਾਡਾ ਦੇਸ਼ ਹੈ।
ਲੇਕਿਨ ਜਿਹੜੇ ਜੀਵ ਗੁਰੂ ਦੀ ਮੱਤ ਨਹੀਂ ਲੈਂਦੇ, ਉਹ ਇੱਥੋਂ ਤਾਂ ਜਾਂਦੇ ਨੇ ਰਾਤ ਨੂੰ, ਜੇ ਆਪ ਨਹੀਂ ਜਾਂਦੇ ਤੇ ਮਾਲਕ ਕਾਲ ਨੂੰ ਹੁਕਮ ਕਰ ਦਿੰਦਾ ਬੱਚਾ ਇਹਨੂੰ ਘਰ ਭੇਜੋ। ਉਹ ਇੱਥੋਂ ਭਵਸਾਗਰ ਬੰਦ ਕਰ ਦਿੰਦੇ ਨੇ ਤੇ ਸਾਨੂੰ ਘਰ ਵਾਪਸ ਭੇਜ ਦਿੰਦੇ ਨੇ, ਜੁਗਤੀ ਤਰੀਕਾ ਵਰਤਦਾ ਉਹ। ਤੇ ਅਸੀਂ ਅੱਗੇ ਭਵਸਾਗਰ ਆ, ਉਹਦੇ 'ਚ ਡਿੱਗ ਪਏ ਨੇ, ਘਰ ਫੇਰ ਨਹੀਂ ਜਾਂਦੇ। ਜਾਂ ਤਾਂ ਅਸੀਂ ਦਰ ਤੋਂ ਸ਼ਬਦ ਨੂੰ ਪਕੜਦੇ ਤੇ ਫਿਰ ਘਰ ਜਾ ਸਕਣਾ ਸੀ, ਲੇਕਿਨ ਅਸੀਂ ਸ਼ਬਦ ਨੂੰ ਜਾਣਦੇ ਹੀ ਨਹੀਂ, ਭੁੱਲ ਗਏ। ਉਸ ਨਾਮ ਤੋਂ ਬਿਨਾਂ ਅਸੀਂ ਭਵਸਾਗਰ ਪਾਰ ਨਹੀਂ ਕਰ ਸਕਦੇ। ਇਸ ਕਰਕੇ ਅਸੀਂ ਉਸ ਭਵਸਾਗਰ ਤੋਂ ਹੀ ਵਾਪਸ ਆ ਜਾਂਦੇ ਤੇ ਇੱਥੇ ਫਿਰ ਖੇਲਣ ਲੱਗ ਪੈਂਦੇ ਆ ਕੇ, ਇੱਥੇ ਆ ਕੇ ਸੌਂ ਜਾਂਦੇ। ਤੇ ਸੁੱਤਿਆਂ ਹੋਇਆਂ ਜਿਹੜਾ ਕਈ ਯੁੱਗਾਂ ਤੋਂ ਬਾਅਦ ਮਿਲਿਆ ਸਮਾਂ, ਇਹ ਮਾਨਸ ਜਾਮਾ, ਉਹ ਵਿਅਰਥ ਜਾਣਾ ਸ਼ੁਰੂ ਹੋ ਜਾਂਦਾ ਹੈ। ਸਾਡੇ ਜੀਵਨ ਦੀ ਇਹ ਰੂਪਰੇਖਾ ਬਣ ਜਾਂਦੀ ਵੀ ਰਾਤ ਸੌ ਕੇ ਕੱਢ ਲਈ, ਦਿਨ ਖਾ ਪੀ ਕੇ ਕੱਢ ਲਿਆ। ਮਹਾਰਾਜ ਕਹਿੰਦੇ ਰਾਤ ਗਵਾਈ ਸੋਏ ਕੇ, ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਸਮਾਂ ਮਿਲਿਆ ਬੜੀ ਮੁਸ਼ਕਲ ਨਾਲ, ਇੱਕ ਜਨਮ ਨਹੀਂ ਕਈ ਯੁੱਗ ਮਿੰਨਤਾਂ ਕੱਢਣੀਆਂ ਪਈਆਂ, ਤਰਲੇ ਕੱਢਣੇ ਪਏ, ਫਿਰ ਕਿਤੇ ਮਾਨਸ ਜਾਮਾ ਮਿਲਿਆ। ਜਿਸ ਨੂੰ ਮਹਾਰਾਜ ਗੁਰਬਾਣੀ ਵਿੱਚ ਸਮਝਾਉਂਦੇ ਕਿ ਫਿਰਤ ਫਿਰਤ ਬਹੁਤੇ ਜੁਗ ਹਾਰਿਓ, ਇੱਕ ਨਹੀਂ ਬਹੁਤੇ, ਫਿਰ ਕਿਤੇ ਮਾਨਸ ਜਾਮੇ ਦੀ ਵਾਰੀ ਹੈ, ਇਹ ਮਾਨਸ ਦੇ ਲਈ ਫਿਰ ਕਿਤੇ ਮਿਲੀ। ਕਹਿੰਦੇ ਐਡਾ ਵਧੀਆ ਤੁਹਾਡੇ ਕੋਲ ਮੌਕਾ ਹੈ, ਗੋਲਡਨ ਚਾਂਸ ਹੈ, ਦੇਖਿਓ ਕਿਤੇ ਇੱਥੋਂ ਦੇ ਲੋਕ ਇਹ ਪੰਜੇ ਜਾਣੇ ਤੁਹਾਨੂੰ ਇਸ ਭਰਮ ਵਿੱਚ ਪਾ ਲੈਣ, ਤਰਲੋਕੀ 'ਚ ਭਰਮ ਵਿੱਚ ਪਾ ਕੇ ਇਹ ਮਿਲਿਆ ਹੋਇਆ ਸਮਾਂ ਕਿਤੇ ਕਰਮ ਕਰਦੇ ਆ ਜਾਂ ਇਸ ਲੋਕ ਨੂੰ ਆਪਦਾ ਸਮਝ ਕੇ ਨਾ ਬਤੀਤ ਹੋ ਜਾਏ। ਇਸ ਕਰਕੇ ਕਹਿੰਦੇ ਬਚ ਕੇ ਰਹੋ, ਇਹਨਾਂ ਤੋਂ ਸਾਵਧਾਨ ਰਹੋ। ਇਥੋਂ ਦੇ ਲੋਕ ਇਹ ਪੰਜ ਜਣੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਨੇ ਪੰਜੇ ਇਥੋਂ ਦੇ ਲੋਕ। ਇਹਨਾਂ ਨੂੰ ਕਾਲ ਨੇ ਇਹ ਲੋਕ ਦੇ ਇੰਚਾਰਜ ਬਣਾਇਆ ਹੋਇਆ। ਆਪਾਂ ਤਾਂ ਸਾਰੇ ਪਰਲੋਕ ਦੇ ਵਾਸੀ ਹਾਂ, ਜਿੰਨੇ ਵੀ ਮਨ ਇੱਥੇ ਖੇਲਣ ਵਾਸਤੇ ਆਉਣੇ, ਆਪਾਂ ਇੱਥੋਂ ਦੇ ਰਹਿਣ ਵਾਲੇ ਨਹੀਂ। ਸਿਰਫ ਇੱਥੇ ਆ ਕੇ ਅਸੀਂ ਇਸ ਬਿਲਡਿੰਗ ਨੂੰ ਵਰਤਦੇ ਹਾਂ, ਸਰੀਰ ਨੂੰ।
ਇਸ ਬਿਲਡਿੰਗ ਦੇ ਵਿੱਚ ਅਸੀਂ ਖੇਲਣਾ ਹੁੰਦਾ ਹੈ। ਇਹ ਵੀ ਮਾਇਆ ਦੁਆਰਾ ਤਿਆਰ ਕੀਤੀ ਗਈ, ਜਿਸ ਨੂੰ ਮਹਾਰਾਜ ਸਮਝਾਉਂਦੇ ਕਿ ਇਹ ਸਰੀਰ ਸਭ ਮੂਲ ਹੈ ਮਾਇਆ। ਹੁਣ ਮਹਾਰਾਜ ਕਹਿੰਦੇ ਵੀ ਇੱਥੇ ਖੇਲਣਾ ਹੁੰਦਾ, ਤੁਸੀਂ ਇਸ ਲੋਕ ਦੇ ਵਿੱਚ ਆ ਕੇ ਉਸ ਮਾਲਕ ਨੂੰ ਲੱਭਣਾ ਹੁੰਦਾ ਹੈ, ਮਿਲਣਾ ਹੁੰਦਾ ਹੈ, ਨਾਮ ਸਮਾਉਣਾ ਹੁੰਦਾ ਹੈ। ਜੇ ਤਾਂ ਤੁਸੀਂ ਇਸ ਅਵਸਥਾ ਵਿੱਚ ਚਲੇ ਜਾਓ, ਨਾਮ ਨੂੰ ਸੁਣਨ ਲੱਗ ਪਓ, ਮਾਲਕ ਨੂੰ ਮਿਲ ਲਓ, ਤਾਂ ਫਿਰ ਤੁਸੀਂ ਪਾਸ। ਜੇ ਇਹਨਾਂ ਲੋਕਾਂ ਨੇ ਤੁਹਾਨੂੰ ਆਪਦੇ ਚੁਗਲ 'ਚ ਲੈ ਲਿਆ, ਆਪਦੇ ਘੇਰੇ 'ਚ ਲੈ ਲਿਆ, ਤੇ ਫਿਰ ਤੁਸੀਂ ਸਰੀਰ ਨਾਲ ਪਿਆਰ ਪਾ ਲੋਗੇ, ਸੰਸਾਰ ਦੇ ਨਾਲ ਪਿਆਰ ਪਾ ਲੋਗੇ, ਇਸ ਦ੍ਰਿਸ਼ਟਮਾਨ ਦੇ ਨਾਲ। ਜੋ ਵੀ ਇੱਥੇ ਆਕਾਰ ਦੀਂਹਦੇ ਨੇ ਸਾਨੂੰ, ਜਿੰਨਾ ਚਿਰ ਮਨ ਜਾਗਿਆ ਨਹੀਂ ਓਨਾ ਚਿਰ ਸਾਡੀ ਦਿਵ ਦ੍ਰਿਸ਼ਟੀ ਨਹੀਂ ਹੁੰਦੀ। ਸਾਨੂੰ ਜੋ ਇਸ ਲੋਕ ਦੇ ਆਕਾਰ ਦਿਸਦੇ ਨੇ, ਇਸ ਨੂੰ ਦ੍ਰਿਸ਼ਟਮਾਨ ਮਾਇਆ ਕਹਿੰਦੇ, ਜਿਹੜੀ ਦ੍ਰਿਸ਼ ਦੇ ਰੂਪ ਵਿੱਚ ਸਾਨੂੰ ਦਿਸਦੀ ਹੈ। ਫਿਰ ਜਦੋਂ ਦ੍ਰਿਸ਼ਟਮਾਨ ਮਾਇਆ ਨਾਲ ਸਾਡਾ ਪਿਆਰ ਪੈ ਜਾਂਦਾ ਹੈ, ਫਿਰ ਉਸ ਮਾਇਆ ਦੇ ਪ੍ਰਤੀ ਸਾਨੂੰ ਵਿਚਾਰ ਆਉਣੇ ਸ਼ੁਰੂ ਹੋ ਜਾਂਦੇ। ਸਾਡੇ ਘਰ ਬੱਚਾ ਆ ਗਿਆ, ਅਸੀਂ ਉਹਦੇ ਆਕਾਰ ਨਾਲ ਪਿਆਰ ਪਾ ਲਿਆ, ਉਹਦੇ ਪ੍ਰਤੀ ਫਿਰ ਇਹ ਵਿਚਾਰ ਸ਼ੁਰੂ ਹੋ ਗਏ। ਇਹਨੂੰ ਸੂਖਮ ਮਾਇਆ ਕਹਿੰਦੇ ਜਿਹੜੇ ਵਿਚਾਰ ਨੇ। ਮਹਾਰਾਜ ਕਹਿੰਦੇ ਨਾ ਇਹ ਬੋਲਦੀ ਹੈ, ਨਾ ਇਹ ਸੁਣਦੀ ਹੈ, ਨਾ ਇਹ ਦਿਸਦੀ ਹੈ, ਪਰ ਫਿਰ ਵੀ ਸਾਰਿਆਂ ਦੇ ਮਨ ਨੂੰ ਮਿੱਠੀ ਲੱਗਦੀ ਹੈ। ਨਹਿ ਸੁਣੀਏ ਨਹਿ ਮੁਖ ਤੇ ਬਕੀਏ, ਨਹਿ ਮੋਇ ਕੋਇ ਡੀਠੀ, ਐਸੀ ਠਗੌਰੀ ਪਾਏ ਭਲਾਏ ਮਨ ਸਭ ਕੇ ਲਾਗੇ ਮੀਠੀ। ਇਸ ਤਰੀਕੇ ਨਾਲ ਇਹ ਠਗੌਰੀ ਸਾਡੇ ਮਨ ਨੂੰ ਲੱਗੀ ਹੋਈ ਹੈ। ਇਹ ਹੁਣ ਕਿਵੇਂ ਲੱਗਦੀ ਹੈ? ਫਿਰ ਮੋਹ ਜਿਹੜਾ ਹੈ ਉਹ ਆਪਦੀ ਡਿਊਟੀ ਸੰਭਾਲ ਲੈਂਦਾ, ਮੋਹ ਦੀ ਫਾਹੀ ਪੈ ਗਈ। ਫਿਰ ਜਦੋਂ ਮੋਹ ਪਾ ਲਿਆ ਮੰਨ ਲਓ ਬੱਚੇ ਨਾਲ ਜਾਂ ਕਿਸੇ ਨਾਲ ਵੀ, ਫਿਰ ਹੁਣ ਉਹਦੇ ਵਾਸਤੇ ਸੋਚਣਾ ਸ਼ੁਰੂ ਵੀ ਅੱਛੇ ਤੋਂ ਅੱਛਾ ਘਰ ਚਾਹੀਦਾ, ਸਾਰੀ ਸੁੱਖ ਸੁਵਿਧਾ ਚਾਹੀਦੀ, ਫਲਾਨੇ ਦੇ ਬੱਚੇ ਕੋਲ ਹੈ, ਤੇ ਲੋਕ ਇਹ ਵੀ ਨਾ ਕਹਿਣ ਵੀ ਮੇਰੇ ਬੱਚੇ ਕੋਲੇ ਨਹੀਂ। ਫਿਰ ਕਰਮ ਸ਼ੁਰੂ ਹੋ ਜਾਂਦਾ ਹੈ। ਗਲ 'ਚ ਫਾਹੀ ਪੈ ਕੇ, ਪੈਰਾਂ ਨੂੰ ਬੇੜੀਆਂ ਪੈ ਕੇ, ਉਦੋਂ ਫਿਰ ਇਹ ਕਰਮ ਲੋੜ ਤੋਂ ਵੱਧ ਸ਼ੁਰੂ ਹੋ ਜਾਂਦਾ ਹੈ। ਇਹ ਸੁੱਤੇ ਹੋਏ ਮਨ ਦੀਆਂ ਨਿਸ਼ਾਨੀਆਂ ਨੇ। ਇਸ ਕਰਕੇ ਜਦੋਂ ਫਿਰ ਮਾਲਕ ਕਿਰਪਾ ਕਰਦਾ, ਸਾਨੂੰ ਸੰਗਤ ਮਿਲਾਉਂਦਾ ਹੈ, ਫਿਰ ਸਾਨੂੰ ਭੇਤ ਖੁੱਲਣਾ ਸ਼ੁਰੂ ਹੁੰਦਾ ਹੈ ਵੀ ਇਹ ਤਾਂ ਸਾਰਾ ਖੇਲ ਹੀ ਉਹਦਾ, ਸਾਡੇ ਵੱਸ ਦੀ ਤਾਂ ਕੋਈ ਗੱਲ ਹੀ ਨਹੀਂ। ਇਹ ਧਰਤੀ ਉਹਨੇ ਬਣਾਈ, ਆਕਾਰ ਸਾਰੇ ਉਹਨੇ ਬਣਾਏ ਨੇ, ਤੇ ਆਪ ਹੀ ਸਾਰਿਆਂ ਨੂੰ ਸਵਾਸ ਦੇ ਕੇ ਜਿੰਦਾ ਰੱਖ ਰਿਹਾ।
ਤੇ ਸਾਨੂੰ ਵੀ ਉਹਨੇ ਪੈਦਾ ਕੀਤਾ ਹੈ, ਤੇ ਜਿਹੜੇ ਕਾਰਜ ਵਾਸਤੇ ਸਾਨੂੰ ਇੱਥੇ ਭੇਜਿਆ ਹੈ ਅਸੀਂ ਉਹ ਕਰੀਏ, ਜਿਹਨੂੰ ਮਹਾਰਾਜ ਸੱਚੇ ਪਾਤਸ਼ਾਹ ਫਰਮਾਉਂਦੇ, ਜਾਂ ਕੋ ਆਏ ਸੋਈ ਬਿਹਾਜੋ, ਹਰ ਗੁਰ ਤੇ ਮਨੇ ਬਸੇਰਾ। ਕਹਿੰਦੇ ਜੀ ਤੁਸੀਂ ਜਿਸ ਵਾਸਤੇ ਆਏ ਹੋ ਨਾ ਉਹ ਹੀ ਕਰੋ, ਜਿਹੜਾ ਵਪਾਰ ਕਰਨ ਆਏ ਹੋ ਉਹ ਹੀ ਕਰੋ। ਜਾਂ ਕੋ ਆਏ ਸੋਈ ਬਿਹਾਜੋ, ਹਰ ਗੁਰ ਤੇ ਮਨੇ ਬਸੇਰਾ, ਨਿਜ ਘਰ ਮਹਿਲ ਪਾਉ ਸੁਖ ਸਹਿਜੇ, ਬੋਰ ਨਾ ਹੋਏਗੋ ਫੇਰਾ। ਕਹਿੰਦੇ ਪੁੱਤ ਇੱਥੇ ਆਉਣ ਕਰਕੇ ਤੁਸੀਂ ਨਿਜ ਮਹਿਲ ਨੂੰ ਭੁੱਲ ਗਏ ਹੋ, ਉਹਦਾ ਤੁਹਾਨੂੰ ਭੇਤ ਨਹੀਂ ਰਿਹਾ, ਇਸ ਕਰਕੇ ਤੁਸੀਂ ਗੁਰੂ ਦੀ ਸ਼ਰਨ ਵਿੱਚ ਜਾਓ। ਗੁਰੂ ਜਾਗਤ ਅਵਸਥਾ ਵਿੱਚ ਹੈ, ਉਹ ਤੁਹਾਨੂੰ ਤੁਹਾਡੇ ਘਰ ਦਾ ਭੇਤ ਦੇਗਾ। ਨਿਜ ਮਹਿਲ 'ਚ ਜਾਓਗੇ, ਥਿਰ ਘਰ 'ਚ ਜਾਓਗੇ, ਸੁਖੀ ਹੋ ਜਾਓਗੇ। ਉੱਥੇ ਜਾ ਕੇ ਤੁਹਾਡਾ ਮਨ ਥਿਰ ਹੋ ਜਾਏਗਾ, ਜਿਸ ਨੂੰ ਮਹਾਰਾਜ ਗੁਰਬਾਣੀ ਵਿੱਚ ਸਮਝਾਉਂਦੇ ਵੀ ਥਿਰ ਸਾਧ ਸਫਰੀਆ ਜੈ ਕੀਰਤਨ ਹਰੀਆ। ਕਹਿੰਦੇ ਪੁੱਤ ਉੱਥੇ ਨਾ ਹਰੀ ਦਾ ਕੀਰਤਨ ਚੱਲਦਾ ਹੈ, ਜਿਵੇਂ ਆਪਾਂ ਸਤ ਸੰਗਤ ਚ ਆਉਣੇ ਨਾ, ਇੱਥੇ ਗੁਰਮੁਖ ਆਪਾਂ ਨੂੰ ਕੀਰਤਨ ਸੁਣਾਉਂਦੇ ਨੇ, ਸਿਮਰਨ ਕਰਾਉਂਦੇ ਨੇ, ਕਥ ਕਹਾਣੀ ਸੁਣਾਉਂਦੇ ਨੇ, ਤੇ ਉੱਥੇ ਕਹਿੰਦੇ ਜਦੋਂ ਜਾਓਗੇ ਤੁਹਾਡਾ ਮਨ ਕੀਰਤਨ ਸੁਣੇਗਾ ਤੁਹਾਡੇ ਘਰ ਦੇ ਵਿੱਚ। ਉੱਥੇ ਉਸ ਮਾਲਕ ਦੇ ਮੁਖ ਵਿੱਚੋਂ ਜੋ ਇਹ ਹਰੀ ਦਾ ਕੀਰਤਨ ਪ੍ਰਗਟ ਹੋ ਰਿਹਾ, ਤੁਸੀਂ ਉਸ ਨੂੰ ਸੁਣੋਗੇ। ਉਸ ਦੇ ਸੁਣਨ ਦੇ ਨਾਲ ਤੁਹਾਡੇ ਮਨ ਨੂੰ ਇਹ ਅੰਮ੍ਰਿਤ ਪੀਣ ਨੂੰ ਮਿਲੇਗਾ। ਫਿਰ ਉੱਥੇ ਸ਼ਬਦ ਦੀ ਵਿਚਾਰ ਹੋਏਗੀ, ਇਹ ਅਕਥ ਕਹਾਣੀ ਆਪਣਾ ਸੱਚੀ ਬਾਣੀ ਸੁਣਨ ਨੂੰ ਮਿਲੇਗੀ। ਹਰ ਕੀ ਕਥਾ ANAAD BANI, ਉਹ ਬਾਣੀ ਸੁਣਨ ਨੂੰ ਮਿਲੇਗੀ। ਫਿਰ ਅੱਗੇ ਪਾਰਬ੍ਰਹਮ ਦੀ ਸ਼ਰਨ ਵਿੱਚ ਜਾਵਾਂਗੇ, ਪਾਰਬ੍ਰਹਮ ਦੀ ਸੰਗਤ 'ਚ ਬੈਠਾਂਗੇ ਜਾ ਕੇ, ਉੱਥੇ ਉਹ ਸਾਨੂੰ ਉਪਦੇਸ਼ ਕਰਨਗੇ। ਇਸ ਕਰਕੇ ਗੁਰਮੁਖ ਪਿਆਰਿਓ, ਉਸ ਕੀਰਤਨ ਨੂੰ ਸੁਣ ਕੇ ਸਾਡਾ ਮਨ ਥਿਰ ਹੋ ਜਾਂਦਾ ਹੈ, ਜੋ ਸਾਡੇ ਅੰਦਰ ਨਿਜ ਮਹਿਲ ਦੇ ਵਿੱਚ ਲਗਾਤਾਰ ਚੱਲ ਰਿਹਾ ਹੈ। ਉਹ ਜਦੋਂ ਥਿਰ ਹੋ ਗਿਆ, ਭੱਜਣ ਨਸਣ ਤੋਂ ਰੁਕ ਗਏ। ਜੇ ਹੁਣ ਕੋਈ ਭੱਜਿਆ ਹੀ ਫਿਰੇ ਕਦੇ ਇੱਧਰ ਨੂੰ ਕਦੇ ਇੱਧਰ ਨੂੰ, ਤੇ ਸੰਗਤ 'ਚ ਬੈਠੇ ਨਾ ਉਹਨੂੰ ਕੀ ਸਮਝਾਵਾਂਗੇ ਆਪਾਂ। ਇਸੇ ਤਰ੍ਹਾਂ ਜਿਹੜੇ ਮਨ ਨੇ ਉਹ ਇਸ ਤਰਲੋਕੀ 'ਚ ਭੱਜੇ ਫਿਰਦੇ ਨੇ ਦਸਾਂ ਦਿਸ਼ਾਵਾਂ ਨੂੰ। ਹੁਣ ਨਿਜ ਮਹਿਲ 'ਚ ਪਹੁੰਚ ਗਿਆ, ਉੱਥੇ ਬੈਠ ਗਿਆ।
ਉੱਥੇ ਫਿਰ ਉਸ ਨੂੰ ਮਾਲਕ ਸਮਝਾਉਂਦਾ ਹੈ। ਰੁਕ ਗਿਆ ਹੁਣ ਦਸਵੇਂ ਦਵਾਰ 'ਚ, ਨਿਜ ਮਹਿਲ 'ਚ। ਮਹਾਰਾਜ ਕਹਿੰਦੇ ਦਸਵੇਂ ਦਵਾਰ ਰਹਿਤ ਕਰੇ ਤ੍ਰੈ ਭਵਨ ਸੋਝੀ ਪਾਏ। ਫਿਰ ਉਸ ਨੂੰ ਤ੍ਰੈ ਭਵਨ ਦੀ ਸੋਝੀ ਹੁੰਦੀ ਉੱਥੇ ਦਸਵੇਂ ਦਵਾਰ ਦੇ ਵਿੱਚ ਭੇਤ ਖੁੱਲਦਾ। ਇਸ ਕਰਕੇ ਗੁਰਮੁਖ ਪਿਆਰਿਓ, ਇੱਥੇ ਆ ਕੇ ਜੀਵ ਭਾਵ ਕਿ ਸਾਡਾ ਮਨ ਆਪਦੇ ਘਰ ਨੂੰ ਭੁੱਲ ਜਾਂਦਾ ਹੈ। ਉਸ ਘਰ ਨੂੰ ਜਿਹੜਾ ਜਾਂਦਾ ਰਸਤਾ ਹੈ ਉਸ ਨੂੰ ਭੁੱਲ ਜਾਂਦਾ, ਜਿਹਨੂੰ ਲਿਵ ਦਾ ਰਸਤਾ ਕਹਿੰਦੇ ਨੇ। ਸਿਰਫ ਇਸ ਧਾਤ ਦੇ ਰਸਤੇ ਤੇ ਚੱਲਦਾ ਜਿਹੜਾ ਆਹ ਇਸ ਤਰਲੋਕੀ ਵਿੱਚ ਜਾਂਦਾ, ਆਹ ਲਿਵ ਦਾ ਰਸਤਾ। ਮਹਾਰਾਜ ਕਹਿੰਦੇ ਵੀ ਮਾਲਕ ਨੂੰ ਮਿਲਣ ਵਾਸਤੇ ਦੋ ਹੀ ਰਸਤੇ ਨੇ, ਤੀਸਰਾ ਕੋਈ ਰਸਤਾ ਨਹੀਂ ਹੈਗਾ। ਇਹ ਲੋਕ ਦੇ ਵਿੱਚ ਦੋ ਰਸਤੇ ਨੇ ਜਿਹਦੇ ਰਾਹੀਂ ਖੇਲ ਚੱਲਦਾ ਹੈ। ਮਾਲਕ ਨੂੰ ਮਿਲਣ ਦਾ ਰਸਤਾ ਹੋ ਗਿਆ ਸਤੋਗੁਣ ਜਾਂ ਲਿਵ ਦਾ ਰਸਤਾ ਹੈ, ਤੇ ਇਸ ਤਰਲੋਕੀ ਦਾ ਰਸਤਾ ਹੈ ਧਾਤ ਦਾ, ਰਜੋਗੁਣ ਤੇ ਤਮੋਗੁਣ ਤੇ ਚੱਲਦਾ ਮਨ। ਇਸ ਰਸਤੇ ਨਾਲ ਅਸੀਂ ਪਰਮਾਤਮਾ ਦੇ ਨੇੜੇ ਹੋ ਜਾਂਦੇ ਲਿਵ ਦੇ ਰਸਤੇ ਤੇ ਚੱਲ ਕੇ, ਤੇ ਧਾਤ ਦੇ ਰਸਤੇ ਤੇ ਚੱਲ ਕੇ ਦੂਰ। ਇਹ ਸਾਡਾ ਮਨ ਇਹਨਾਂ ਦੋਨਾਂ ਰਸਤਿਆਂ ਤੇ ਕਰਮ ਕਰਦਾ ਹੈ। ਜਦੋਂ ਧਾਤ ਦੇ ਰਸਤੇ ਤੇ ਹੁੰਦਾ, ਇਹਦੇ ਅੰਦਰ ਤ੍ਰਿਸ਼ਨਾ, ਵਾਸ਼ਨਾ, ਸੰਸੇ, ਵਹਿਮ, ਫਿਕਰ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਈਰਖਾ, ਨਿੰਦਿਆ, ਚੁਗਲੀ, ਦਵੈਤ, ਇਹਨਾਂ ਪੰਜਾਂ ਦਾ ਸਾਥ ਲੈਂਦਾ ਹੈ। ਇਸ ਰਸਤੇ ਤੇ ਚੱਲਣ ਵਾਲੇ ਮਨ ਨੂੰ ਮਹਾਰਾਜ ਸਮਝਾਉਂਦੇ ਵੀ ਜੀਵਨ ਦੀ ਬਾਜੀ ਹਾਰੇਗਾ, ਫਿਰ ਉਸ 84 ਲੱਖ ਜੂਨ ਚ ਜਾਏਗਾ ਜਿੱਥੋਂ ਇਹਨੂੰ ਛੁਡਾਇਆ। ਜਿਸ ਨੂੰ ਮਹਾਰਾਜ ਸਮਝਾਉਂਦੇ ਵੀ ਜਹ ਪੈਂਡੇ ਲੂਟੀ ਪਨਹਾਰੀ ਸੋ ਮਾਰਗ ਸੰਤਨ ਦਰਾਰੀ। ਇਹ ਰਸਤਾ ਸਾਨੂੰ ਸੰਤ ਛਡਾਉਂਦੇ ਨੇ ਤੇ ਲਿਵ ਦੇ ਰਸਤੇ ਤੇ ਤੋਰਦੇ ਨੇ, ਉਹਨੂੰ ਸੰਤ ਮਾਰਗ ਕਹਿੰਦੇ ਨੇ। ਉਸ ਰਸਤੇ ਤੇ ਚੱਲਣ ਲੱਗਿਆਂ ਅਸੀਂ ਜਤ, ਸਤ, ਸੰਤੋਖ, ਦਇਆ, ਨਿਮਰਤਾ, ਖਿਮਾ, ਸਹਿਣਸ਼ੀਲਤਾ ਦਾ ਸਾਥ ਲੈਣਾ ਹੁੰਦਾ ਤੇ ਧੁਨ ਵਿੱਚ ਧਿਆਨ ਰੱਖ ਕੇ ਚੱਲਣਾ ਹੁੰਦਾ। ਆਪਦੀ ਆਵਾਜ਼ ਨੂੰ ਪੂਰੇ ਧਿਆਨ ਨਾਲ ਸੁਣਨਾ ਹੁੰਦਾ ਵੀ ਸੰਤ ਮਾਰਗ ਤੇ ਚੱਲ ਰਹੇ। ਇਹ ਲੋਕ ਨਹੀਂ ਚਾਹੁੰਦੇ ਵੀ ਕੋਈ ਚੱਲੇ, ਤੇ ਇਹ ਸਾਨੂੰ ਸ਼ਬਦ ਦੀ ਧੁਨ ਨਾਲੋਂ ਤੋੜ ਦਿੰਦੇ ਨੇ, ਪਾਸੇ ਲੈ ਜਾਂਦੇ ਨੇ। ਲੇਕਿਨ ਮੌਕਾ ਮਿਲਿਆ, ਸੰਤ ਕਾ ਮਾਰਗ ਧਰਮ ਕੀ ਪੌੜੀ ਕੋ ਵੱਡ ਭਾਗੀ ਪਾਏ, ਵੱਡੇ ਭਾਗਾਂ ਵਾਲੇ ਮਹਾਰਾਜ ਨੇ ਕਿਰਪਾ ਕੀਤੀ, ਸਮਾਂ ਦਿੱਤਾ। ਇਸ ਕਰਕੇ ਆਓ ਬੜੇ ਪਿਆਰ ਦੇ ਨਾਲ ਇਸ ਮਾਰਗ ਤੇ ਚੱਲਣਾ।
ਕਿਉਂਕਿ ਸਵਾਸ ਹੁੰਦੇ ਹੀ ਅਸੀਂ ਚੱਲ ਸਕਦੇ, ਜੇ ਖਤਮ ਹੋ ਗਏ ਤਾਂ ਬਸ ਫਿਰ ਨਹੀਂ, ਫਿਰ ਤਾਂ ਜਾਣਾ ਪਏਗਾ, ਜੋ ਵੀ ਪੋਜੀਸ਼ਨ ਉਸ ਮੁਤਾਬਕ ਫੈਸਲਾ ਹੋਏਗਾ। ਲੇਕਿਨ ਹੁਣ ਮੌਕਾ ਹੈ, ਬੜੇ ਪਿਆਰ ਦੇ ਨਾਲ ਅੰਦਰ ਨੂੰ ਜਾਂਦੇ ਸਵਾਸ ਨਾਲ ਵਾਹਿ ਬੋਲ ਕੇ ਸੁਣਨਾ ਤੇ ਪੂਰਾ ਅੰਤਰਗਤ ਜਾਣਾ, ਨਾਭੀ ਤੱਕ ਸਵਾਸ ਜਾਂਦਾ ਹੈ, ਵਾਹ, ਪੂਰਾ ਅੰਤਰਗਤ, ਉੱਪਰ ਨੂੰ ਗੁਰੂ, ਆਪਦੀ ਆਵਾਜ਼ ਨੂੰ ਆਪ ਸੁਣੀ ਜਾਣਾ। ਆਓ ਕਰੋ ਜੀ ਸ਼ੁਰੂ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
Waheguru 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 Waheguru.
Waheguru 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 Waheguru
ਸੇ ਸੇ।